ਬੰਗਲਾਦੇਸ਼ ਦੇ ਹਾਲਾਤ ਇੰਨੇ ਕੁ ਮਾੜੇ ਹੋਏ ਪਏ ਨੇ ਕਿ ਉੱਥੇ ਬੰਗਲਾਦੇਸ਼ੀ ਹਿੰਦੂਆਂ ਨਾਲ ਬਹੁਤ ਹੀ ਜ਼ਿਆਦਾ ਨਫ਼ਰਤ ਕਰੀ ਜਾਂਦੇ ਨੇ। ਜਿੱਥੇ ਵੀ ਉਹਨਾਂ ਨੂੰ ਕੋਈ ਹਿੰਦੂ ਵੀਰ ਦਿਖਦਾ, ਉਹ ਉਹਨਾਂ ਦੇ ਨਾਲ ਕੁੱਟ ਕਟਾਪਾ ਸ਼ੁਰੂ ਕਰ ਦਿੰਦੇ ਨੇ। ਜਿਵੇਂ ਕਿ ਪਿਛਲੇ ਦਿਨੀ ਦੀਪੂ ਨੂੰ ਜਿੰਦਾ ਜਲਾ ਦਿੱਤਾ ਗਿਆ ਸੀਗਾ। ਇਸ ਕਰਕੇ ਹਿੰਦੂ ਭਾਈਚਾਰੇ ਦੇ ਲੋਕਾਂ ਨੇ ਲੰਡਨ ਹਾਈ ਕਮਿਸ਼ਨ ਦੇ ਸਾਹਮਣੇ ਇੱਕ ਪ੍ਰੋਟੈਸਟ ਕਰ ਰਹੇ ਸੀਗੇ, ਜਿੱਥੇ ਉਹ ਬੰਗਲਾਦੇਸ਼ੀਆਂ ਦੇ ਬਾਰੇ ਬਹੁਤ ਹੀ ਮੰਦਾ ਚੰਗਾ ਬੋਲੀ ਜਾਂਦੇ ਸੀਗੇ। ਠੀਕ ਹੈ, ਉੱਥੇ ਹੀ ਬੰਗਲਾਦੇਸ਼ ਦੇ ਲੋਕ ਵੀ ਆ ਗਏ ਸੀਗੇ, ਜਿਹੜੇ ਆਪਣੇ ਆਪ ਨੂੰ ਜਸਟੀਫਾਈ ਕਰਨ ਲੱਗ ਗਏ। ਹੁਣ ਬੰਗਲਾਦੇਸ਼ ਦੇ ਅੰਦਰ ਕੋਈ ਵੀ ਹਿੰਦੂ ਭਾਈਚਾਰੇ ਨੂੰ ਨਹੀਂ ਪਸੰਦ ਕਰੀ ਜਾਂਦਾ। ਜਿੰਨੇ ਵੀ ਉੱਥੇ ਬੰਦੇ ਹੈਗੇ ਨੇ, ਕੱਟੜਪੰਥੀ ਹੈਗੇ ਨੇ, ਉਹ ਸਾਰੇ ਹਿੰਦੂਆਂ ਤੋਂ ਨਫ਼ਰਤ ਕਰੀ ਜਾਂਦੇ ਨੇ। ਸ਼ੇਖ ਹਸੀਨਾ ਉੱਥੇ ਸੀਗੀ ਤਾਂ ਹਿੰਦੂ ਭਾਈਚਾਰੇ ਦੇ ਨਾਲ ਬਹੁਤ ਜ਼ਿਆਦਾ ਇਹਨਾਂ ਦੀ ਬਣਦੀ ਸੀਗੀ, ਉਹਦੀ ਮੋਦੀ ਦੇ ਨਾਲ ਬਣਦੀ ਸੀਗੀ। ਪਰ ਹੁਣ ਸ਼ੇਖ ਹਸੀਨਾ ਨੂੰ ਉਹਨਾਂ ਨੇ ਬੰਗਲਾਦੇਸ਼ ਤੋਂ ਕੱਢਤਾ। ਹੁਣ ਉਹ ਹਿੰਦੂ ਭਾਈਚਾਰੇ ਦੇ ਨਾਲ ਨਹੀਂ ਸਹਿਮਤ ਹੈਗੇ। ਇਸ ਕਰਕੇ ਉਹ ਹਿੰਦੂ ਭਾਈਚਾਰੇ ਦੇ ਉਲਟ ਚੱਲਦੇ ਨੇ ਤੇ ਹਿੰਦੂ ਭਾਈਚਾਰੇ ਦੇ ਲੋਕ ਲੰਡਨ ਦੇ ਅੰਦਰ ਹਾਈ ਕਮਿਸ਼ਨ ਦੇ ਸਾਹਮਣੇ ਪ੍ਰੋਟੈਸਟ ਕਰੀ ਜਾਂਦੇ ਸੀਗੇ, ਜਿੱਥੇ ਬੰਗਲਾਦੇਸ਼ੀ ਆ ਗਏ ਸੀਗੇ ਤੇ ਉਹਨਾਂ ਨੇ ਇਹਨਾਂ ਦੇ ਪ੍ਰੋਟੈਸਟ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਪਰ ਜਿਵੇਂ ਕਿ ਤੁਸੀਂ ਆ ਸਕਰੀਨ ਉੱਤੇ ਦੇਖੀ ਜਾਂਦੇ ਹੋ ਸਕਰੀਨਸ਼ਾਟਸ, ਅਲੱਗ-ਅਲੱਗ ਟੀਵੀ ਚੈਨਲਸ ਨੇ ਕਿਸ ਤਰ੍ਹਾਂ ਨਿਊਜ਼ ਲਾਈ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉੱਥੇ ਖਾਲਿਸਤਾਨੀ ਆ ਗਏ ਚਾਰ ਪੰਜ ਗੱਡੀਆਂ ਦੇ ਵਿੱਚ ਭਰ ਕੇ ਤੇ ਉਹਨਾਂ ਨੇ ਹਿੰਦੂਆਂ ਦੇ ਇਸ ਪ੍ਰੋਟੈਸਟ ਨੂੰ ਨਾਕਾਮ ਕੀਤਾ। ਲੰਡਨ ਦੇ ਅੰਦਰ ਜਿੱਥੇ ਹਿੰਦੂ ਭਾਈਚਾਰੇ ਦੇ ਲੋਕ ਪ੍ਰੋਟੈਸਟ ਕਰੀ ਜਾਂਦੇ ਸੀ, ਉੱਥੇ ਚਾਰ ਪੰਜ ਗੱਡੀਆਂ ਆ ਜਾਂਦੀਆਂ ਨੇ, ਖਾਲਿਸਤਾਨੀ ਆਉਂਦੇ ਨੇ ਜਿਹੜੇ ਉਸ ਪ੍ਰੋਟੈਸਟ ਨੂੰ ਹਾਈਜੈਕ ਕਰ ਲੈਂਦੇ ਨੇ। ਯਾਰ, ਪਹਿਲੀ ਗੱਲ ਤਾਂ ਜਿਹੜੇ ਪ੍ਰੋਟੈਸਟ ਕਰੀ ਜਾਂਦੇ ਨੇ ਉਹ ਇੰਨੇ ਮਾੜੇ ਨੇ ਕਿ ਉਹ ਆਪਣਾ ਪ੍ਰੋਟੈਸਟ ਸੰਭਾਲ ਨਹੀਂ ਸਕਦੇ? ਉਹ ਪ੍ਰੋਟੈਸਟ ਕਰੀ ਜਾਂਦੇ ਨੇ, ਉਹਨਾਂ ਨੂੰ ਲੜਨਾ ਚਾਹੀਦਾ, ਉਹਨਾਂ ਦੇ ਨਾਲ ਬਹਿਸ ਕਰੋ ਯਾਰ ਉਹਨਾਂ ਨਾਲ। ਐਂ ਕਿਵੇਂ ਹਾਈਜੈਕ ਕਰ ਲਊਗਾ ਕੋਈ? ਜੇਕਰ ਤੁਸੀਂ ਸਹੀ ਹੋ, ਤੁਹਾਨੂੰ ਪਤਾ ਹੈ ਕਿ ਤੁਸੀਂ ਆਪਦੇ ਭਾਈਚਾਰੇ ਵਾਸਤੇ, ਆਪਦੇ ਵੀਰਾਂ ਵਾਸਤੇ ਇਹ ਪ੍ਰੋਟੈਸਟ ਕਰੀ ਜਾਂਦੇ ਹੋ, ਤਾਂ ਤੁਸੀਂ ਕਿਸੇ ਨੂੰ ਵੀ ਆਪਣੇ ਤੇ ਹਾਵੀ ਨਾ ਹੋਣ ਦਿਓ, ਫਿਰ ਚਾਹੇ ਉਹ ਬੰਗਲਾਦੇਸ਼ੀ ਹੈ, ਚਾਹੇ ਉਹ ਖਾਲਿਸਤਾਨੀ ਹੈ। ਬਾਕੀ ਅਸਲ ਖਬਰ ਦਾ ਵੀਰੇ ਹਜੇ ਤੱਕ ਕੁਝ ਪਤਾ ਨਹੀਂ ਚੱਲਿਆ। ਜੇਕਰ ਤੁਹਾਨੂੰ ਇਸ ਖਬਰ ਬਾਰੇ ਥੋੜੀ ਜ਼ਿਆਦਾ ਨੌਲੇਜ ਪਤਾ ਹੈ, ਕੁਝ ਜ਼ਿਆਦਾ ਪਤਾ ਹੈ, ਤਾਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ।